N T V Punjab Himachal Haryana ਦੇਖ ਰਹੇ ਹੋ ਤੁਸੀਂ। ਇਸ ਵੇਲੇ ਅਸੀਂ ਅਜਨਾਲਾ ਹਲਕੇ ਦੇ ਭਲਾ ਪਿੰਡ ਸ਼ੂਗਰ ਮਿਲ ਦੇ ਵਿੱਚ ਮੌਜੂਦ ਹਾਂ। ਸੀਐਮ ਭਗਵੰਤ ਸਿੰਘ ਮਾਨ ਇੱਥੇ ਪਹੁੰਚ ਰਹੇ ਨੇ। ਉਹ ਤੁਹਾਨੂੰ ਦੱਸ ਦਈਏ ਕਿ ਜੋ ਹੜ੍ਹ ਪੀੜਤ ਲੋਕ ਨੇ, ਜਿਨ੍ਹਾਂ ਦੇ ਨੁਕਸਾਨ ਹੋਏ ਨੇ, ਚਾਹੇ ਉਹ ਫਸਲਾਂ ਦੇ ਹੋਣ, ਚਾਹੇ ਘਰ ਢਹਿ ਗਏ ਹੋਣ ਜਾਂ ਕਿਸੇ ਵੀ ਤਰ੍ਹਾਂ ਦਾ ਜਿਹੜਾ ਅ, ਨੁਕਸਾਨ ਹੋਇਆ, ਉਸ ਦਾ ਮੁਆਵਜ਼ਾ ਜਿਹੜਾ ਇਹ ਸਰਕਾਰ ਦੇ ਵੱਲੋਂ ਅਨਾਉਂਸ ਕੀਤਾ ਗਿਆ ਸੀ, ਤਾਂ ਬਹੁਤ ਸਾਰੇ ਕਿਸਾਨ ਨੇ ਜਿਨ੍ਹਾਂ ਨੂੰ ਮੁਆਵਜ਼ਾ ਪਹੁੰਚ ਚੁੱਕਿਆ ਹੈ। ਜੋ ਬਣਦਾ ਮੁਆਵਜ਼ਾ ਉਹ ਵੀ ਜਲਦ ਉਹਨਾਂ ਨੂੰ ਪਹੁੰਚਦਾ ਕਰ ਦਿੱਤਾ ਜਾਊਗਾ। ਤਾਂ ਸੀਐਮ ਭਗਵੰਤ ਸਿੰਘ ਮਾਨ ਇੱਥੇ ਪਹੁੰਚ ਰਹੇ ਨੇ, ਬਹੁਤ ਸਾਰੇ ਲੋਕਾਂ ਨੂੰ ਮੁਆਵਜ਼ੇ ਚੈੱਕ ਵੀ ਭੇਂਟ ਕੀਤੇ ਜਾਣਗੇ। ਔਰ ਤੁਹਾਨੂੰ ਦੱਸ ਦਈਏ ਕਿ ਤਸਵੀਰਾਂ ਤੁਸੀਂ ਦੇਖ ਲਓ ਕਿ ਲੋਕ ਇੱਥੇ ਬਹੁਤ ਸਾਰੇ ਇਕੱਠੇ ਹੋਏ ਨੇ। ਅਸੀਂ ਉਹਨਾਂ ਲੋਕਾਂ ਨਾਲ ਗੱਲਬਾਤ ਵੀ ਕਰਾਂਗੇ ਜਿਨ੍ਹਾਂ ਨੂੰ ਮੁਆਵਜ਼ਾ ਰਾਸ਼ੀ ਮਿਲੀ ਆ, ਕੀ ਉਹਨਾਂ ਦਾ ਨੁਕਸਾਨ ਹੋਇਆ ਸੀ, ਕਿੰਨੀ ਜ਼ਮੀਨ ਸੀ, ਕਿਸ ਤਰ੍ਹਾਂ ਦੀ ਫਸਲ ਸੀ ਔਰ ਜੋ ਸਰਕਾਰ ਨੇ ਮੁਆਵਜ਼ੇ ਦੀ ਅਨਾਉਂਸਿੰਗ ਕੀਤੀ ਹੋਈ ਸੀ ਤਾਂ ਕਿੰਨਾ ਮੁਆਵਜ਼ਾ ਜਿਹੜਾ ਉਹਨਾਂ ਨੂੰ ਮਿਲਿਆ ਔਰ ਪ੍ਰਤੀ ਏਕੜ ਕਿੰਨਾ ਮੁਆਵਜ਼ਾ ਜਿਹੜਾ ਹੁਣ ਉਹਨਾਂ ਤੱਕ ਪਹੁੰਚਦਾ ਹੋ ਚੁੱਕਿਆ। ਸੀਐਮ ਭਗਵੰਤ ਸਿੰਘ ਮਾਨ ਥੋੜੀ ਹੀ ਦੇਰ ਦੇ ਵਿੱਚ ਇੱਥੇ ਪਹੁੰਚ ਜਾਣਗੇ। ਤਿਆਰੀਆਂ ਜਿਹੜੀਆਂ ਉਹ ਮੁਕੰਮਲ ਨੇ, ਅ, ਸੁਰੱਖਿਆ ਦੇ ਪੂਰੇ ਇੰਤਜ਼ਾਮ ਕੀਤੇ ਹੋਏ ਨੇ। ਤਾਂ ਲੋਕ ਲਗਾਤਾਰ ਇੱਥੇ ਪਹੁੰਚ ਰਹੇ ਨੇ ਕਿਉਂਕਿ ਅੰਮ੍ਰਿਤਸਰ ਅ, ਜ਼ਿਲ੍ਹੇ ਦੇ ਅਜਨਾਲਾ ਹਲਕੇ ਦੇ ਵਿੱਚ ਬਹੁਤ ਸਾਰੇ ਪਿੰਡ ਸੀ ਜੋ ਹੜ੍ਹ ਦੀ ਮਾਰ ਹੇਠ ਸੀ। ਬਹੁਤ ਸਾਰੇ ਨੁਕਸਾਨ ਉੱਥੇ ਲੋਕਾਂ ਦੇ ਹੋਏ ਨੇ, ਅ, ਫਸਲਾਂ ਲਗਭਗ ਤਬਾਹ ਹੋ ਚੁੱਕੀਆਂ ਨੇ, ਘਰ ਲੋਕਾਂ ਦੇ ਢਹਿ ਢੇਰੀ ਹੋ ਚੁੱਕੇ ਨੇ। ਅ, ਜਿੱਥੇ ਸਰਕਾਰ ਦੇ ਵੱਲੋਂ ਮੁਆਵਜ਼ਾ ਰਾਸ਼ੀਆਂ ਐਲਾਨ ਕੀਤੀਆਂ, ਉੱਥੇ ਹੀ ਬਹੁਤ ਸਾਰੀਆਂ ਸੰਸਥਾਵਾਂ ਜਿਹੜੀਆਂ ਨੇ ਉਹ ਵੀ ਲੋਕਾਂ ਦੀ ਸੇਵਾ 'ਚ ਲਗਾਤਾਰ ਜੁਟੀਆਂ ਹੋਈਆਂ ਨੇ। ਤਾਂ ਸੀਐਮ ਭਗਵੰਤ ਸਿੰਘ ਮਾਨ ਪਹੁੰਚਣਗੇ ਤਾਂ ਦੇਖਦੇ ਹਾਂ ਕਿ ਹੋਰ ਕਿਸ ਤਰ੍ਹਾਂ ਦੀਆਂ ਸਹੂਲਤਾਂ ਜਾਂ ਕਿਸ ਤਰ੍ਹਾਂ ਦੀ ਅਨਾਉਂਸਮੈਂਟ ਇੱਥੇ ਕੀਤੀ ਜਾਂਦੀ ਹੈ ਕਿ ਹੁਣ ਜਿਹੜੇ ਬਾਕੀ ਦੇ ਅ, ਨੁਕਸਾਨ ਨੇ ਉਹਨਾਂ ਦੀ ਭਰਪਾਈ ਜਿਹੜੀ ਹੈ ਸਰਕਾਰ ਕਿਸ ਤਰੀਕੇ ਦੇ ਨਾਲ ਕਰੇਗੀ। ਜੋ ਅੱਜ ਸੀਐਮ ਸਾਹਿਬ ਇੱਥੇ ਆ ਰਹੇ ਨੇ, ਮੁਆਵਜ਼ੇ ਦੀ ਗੱਲ ਕੀਤੀ ਗਈ ਸੀ, ਕੀ ਕਹਿਣਾ ਚਾਹੋਗੇ?
ਵੇਖੋ ਜੀ, ਅੱਜ ਅਸੀਂ ਬੜੇ ਖੁਸ਼ ਹਾਂ ਜੀ ਕਿ ਜੋ ਸਰਕਾਰ ਨੇ ਸਾਨੂੰ ਸਹਾਇਤਾ ਦੇ ਰਹੀ ਆ, ਪੰਜਾਬ ਸਰਕਾਰ ਹੜ੍ਹ ਪੀੜਤ ਇੰਨੀ ਜਲਦੀ ਇਤਿਹਾਸ 'ਚ ਕਦੀ ਨਹੀਂ ਪੈਸੇ ਦਿੱਤੇ ਜਿੰਨੀ ਜਲਦੀ ਮਾਨ ਸਰਕਾਰ ਨੇ ਦਿੱਤੇ ਆ। ਅਸੀਂ ਆਪਣੇ ਇਤਿਹਾਸ 'ਚ ਵੇਖਿਆ ਜੀ, ਇੱਥੇ ਕਾਂਗਰਸ ਦੇ ਟਾਈਮ ਤੇ ਇਸ ਮਿੱਲ 'ਚ ਜਿੱਥੇ ਖੜੇ ਆ, ਚਾਰ ਚਾਰ ਸਾਲ ਦੇ ਪੈਸੇ ਪੈਂਡਿੰਗ ਰਹਿ ਜਾਂਦੇ ਹੁੰਦੇ ਸੀ ਤੇ ਜਦੋਂ ਮਾਨ ਸਰਕਾਰ ਆਈ, ਉਹਨਾਂ ਆਉਂਦਿਆਂ ਹੀ ਪਹਿਲਾਂ ਗੰਨੇ ਦਾ ਬਕਾਇਆ ਚਾਰ ਸਾਲ ਦਾ ਕੈਪਟਨ ਦਾ ਦਿੱਤਾ, ਫਿਰ ਅੱਗੇ ਹੁਣ ਜਿੱਦਣ ਹੜ੍ਹ ਆਇਆ ਆ ਉਦਣ ਬਕਾਇਆ ਰਹਿੰਦਾ ਸੀ। ਐਟ ਏ ਟਾਈਮ ਮਾਨ ਸਾਹਿਬ ਨੇ ਉਹ ਵੀ ਬਕਾਇਆ ਪਾ ਕੇ ਸਾਡੀ ਬਹੁਤ ਸਹੂਲਤ ਸਹਾਇਤਾ ਕੀਤੀ ਆ। ਆਉਣ ਵਾਲੇ ਸਮੇਂ ਤੇ ਇਹ ਸਰਕਾਰ ਮਾਨ ਸਾਹਿਬ ਦੀ ਚੜ੍ਹਦੀ ਕਲਾ ਰਵੇ, ਲੰਮੀ ਉਮਰ ਕਰੇ ਔਰ ਫਿਰ ਮੁੱਖ ਮੰਤਰੀ ਬਣਨ, ਪੰਜਾਬ ਇੱਕ ਖੁਸ਼ਹਾਲ ਜ਼ਿੰਦਗੀ ਜੀਵੇ। ਨੰਬਰ ਦੋ ਤੇ ਇਹ ਸੱਚੇ ਸਾਰੇ ਕਹਿੰਦੀਆਂ ਪਾਰਟੀਆਂ ਕਿ ਅਸੀਂ ਸੱਚੇ ਪੰਜਾਬ ਦੇ ਰਖਵਾਲੇ ਆ, ਪਰ ਨਹੀਂ ਸਰ, ਸਰਦਾਰ ਭਗਵੰਤ ਸਿੰਘ ਮਾਨ, ਸਰਦਾਰ ਕੁਲਦੀਪ ਸਿੰਘ ਧਾਰੀਵਾਲ ਨੇ ਜਿਸ ਤਰ੍ਹਾਂ ਹੜ੍ਹ 'ਚ ਕੰਮ ਕੀਤਾ, ਸੱਚੇ ਪੰਜਾਬ ਦੇ ਪੁੱਤ ਇਹੋ ਹੀ ਆ, ਇਹੋ ਹੀ ਸਦਾ ਰਹਿਣ ਤੇ ਜਿਹੜਾ ਕਿਸਾਨੀ ਆ ਖੁਸ਼ਹਾਲ 'ਚ ਜ਼ਿੰਦਗੀ।
ਤੁਹਾਡੀ ਕਿੰਨੀ ਜ਼ਮੀਨ ਸੀ ਜਿਹੜੀ ਬਰਬਾਦ ਹੋਈ ਆ? ਜ਼ਮੀਨ ਕਿੰਨੀ ਸੀ ਜਿਹੜੀ ਬਰਬਾਦ ਹੋਈ ਔਰ ਤੁਹਾਨੂੰ ਹੁਣ ਤੱਕ ਮੁਆਵਜ਼ਾ ਕਿੰਨਾ ਆਇਆ?
ਸਰ ਵੇਖੋ ਜੀ, ਪੰਜ ਪੰਜ ਏਕੜ ਦਾ ਫਿਲਹਾਲ ਮੁਆਵਜ਼ਾ ਆ ਰਿਹਾ ਆ, ਘਰ ਜਿਹੜੇ ਇੱਕ ਲੱਖ ਵੀਹ ਹਜ਼ਾਰ ਆ ਰਿਹਾ ਆ। ਬਾਕੀ ਕੱਲ੍ਹ ਤੋਂ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਜੀ ਨੇ ਦੱਸਿਆ ਹੈ ਕਿ ਕੱਲ੍ਹ ਤੋਂ ਜਿਹੜਾ ਫ੍ਰੀ ਆਫ ਕੋਸਟ ਬੀ ਆ ਉਹ ਸਾਨੂੰ ਮਿਲਣ ਲੱਗ ਜਾਏਗਾ। ਚਲੋ ਸਾਡੀ ਕਣਕ ਬੀਜੀ ਜਾਊਗੀ, ਥੋੜ੍ਹੇ ਕੁ ਕਿਸਾਨੀ ਲੀਹ 'ਤੇ ਚੜ੍ਹੇਗੀ।
ਸਰਕਾਰ ਦੇ ਇਸ ਉਪਰਾਲੇ ਨੂੰ ਕਿਸ ਤਰ੍ਹਾਂ ਮੰਨਦੇ ਹੋ, ਜਿਹੜੇ ਹਰ ਵਰਗ ਦੇ ਨਾਲ ਖੜੇ ਨੇ, ਮੁਆਵਜ਼ੇ ਦਿੱਤੇ ਜਾ ਰਹੇ ਨੇ, ਕਿਸ ਤਰ੍ਹਾਂ ਦੇਖਦੇ ਹੋ ਇਸ ਉਪਰਾਲੇ ਨੂੰ?
ਸਰ ਬਹੁਤ ਵਧੀਆ ਉਪਰਾਲਾ। ਮੇਰੀ ਅਠਤਾਲੀ ਸਾਲ ਉਮਰ ਹੋ ਗਈ ਆ, ਬਹੁਤ ਸਰਕਾਰਾਂ ਹੰਢਾਈਆਂ ਜੀ, ਸਾਰੇ ਲਾਰੇ ਲਾ ਕੇ ਚਲੇ ਜਾਂਦੇ ਸੀ। ਸਾਡੇ ਅਠਾਸੀ 'ਚ ਹੜ੍ਹ ਆਇਆ, ਉਦੋਂ ਮੈਂ ਨਿੱਕਾ ਜਿਹਾ ਸੀ, ਉਦੋਂ ਸਾਨੂੰ ਅਠਾਹਠ ਸੌ ਰੁਪਈਆ ਮਿਲਿਆ ਸੀ। ਮਾਨ ਸਾਹਿਬ ਨੇ ਵੀਹ ਹਜ਼ਾਰ ਰੁਪਈਆ ਕਰਤਾ ਪਰ ਏਕੜ। ਇਸ ਤੋਂ ਵੱਡਾ ਉਪਰਾਲਾ ਕੀ ਹੋ ਸਕਦਾ ਜੀ?
ਮਿਹਰਬਾਨੀ ਜੀ। ਅਸੀਂ ਹੋਰ ਵੀ ਕਿਸਾਨ ਵੀਰਾਂ ਨਾਲ ਗੱਲ ਕਰਾਂਗੇ, ਕਿਉਂਕਿ ਜੋ ਸਰਕਾਰ ਦੇ ਵੱਲੋਂ ਮੁਆਵਜ਼ੇ ਦੀ ਗੱਲ ਕੀਤੀ ਗਈ ਸੀ ਤਾਂ ਬਹੁਤ ਸਾਰੇ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਮੁਆਵਜ਼ਾ ਰਾਸ਼ੀ ਪਹੁੰਚ ਚੁੱਕੀ ਹੈ, ਤਾਂ ਬਾਕੀ ਬਣਦੀ ਰਾਸ਼ੀ ਜਿਹੜੀ ਆ ਉਹ ਬਹੁਤ ਜਲਦ ਜਿਹੜੀ ਆ ਪਹੁੰਚਦੀ ਕਰ ਦਿੱਤੀ ਜਾਊਗੀ। ਤਾਂ ਸਾਡੇ ਨਾਲ ਇੱਕ ਹੋਰ ਕਿਸਾਨ ਵੀਰ ਮੌਜੂਦ ਨੇ। ਵੀਰ ਜੀ, ਕੀ ਨਾਂ ਔਰ ਕਿਸ ਜਗ੍ਹਾ ਤੋਂ?
ਮੇਰਾ ਨਾਮ ਸੰਦੀਪ ਸਿੰਘ ਹੈ, ਪਿੰਡ ਮੇਰਾ ਮੁਜ਼ੱਫਰਪੁਰਾ, ਥਾਣਾ ਲੋਪੋਕੇ ਅਧੀਨ ਆਉਂਦਾ।
ਹੁਣ ਤੁਹਾਨੂੰ ਜੋ ਮੁਆਵਜ਼ੇ ਰਾਸ਼ੀ ਦੀ ਅਨਾਉਂਸਿੰਗ ਹੋਈ ਸੀ ਸਰਕਾਰ ਦੇ ਵੱਲੋਂ, ਤੁਹਾਡੇ ਤੱਕ ਪਹੁੰਚਦਾ ਹੋਇਆ?
ਹਾਂਜੀ ਹਾਂਜੀ ਬਿਲਕੁਲ। ਉਹ ਸਾਨੂੰ ਅੱਜ ਸਟੇਜ 'ਤੇ ਮਤਲਬ ਤਹਿਸੀਲਦਾਰ ਐਸ ਡੀ ਐਮ ਸਾਹਿਬ ਨੇ ਮੰਨ ਲਓ ਇੱਥੇ ਮੰਗਵਾ ਕੇ ਸਾਨੂੰ ਕਿਹਾ ਸਟੇਜ 'ਤੇ ਤੁਹਾਨੂੰ ਮੰਨ ਲਓ ਜੇ ਚੈੱਕ ਉਹ ਦਿੱਤੇ ਜਾਣਗੇ ਸਟੇਜ 'ਤੇ।
ਕਿੰਨਾ ਮੁਆਵਜ਼ਾ ਆਇਆ? ਤੁਹਾਡੀ ਕਿੰਨੀ ਫਸਲ ਸੀ ਜਿਹੜੀ ਖਰਾਬ ਹੋਈ ਆ?
ਮੇਰੇ ਡੇਢ ਕਿੱਲਾ ਜ਼ਮੀਨ ਜਿਹੜੀ ਖਰਾਬ ਹੋਈ ਤੇ ਮੇਰੇ ਪਾਣੀ ਨਾਲ ਘਰ ਵੀ ਢੱਠ ਗਏ ਹਨ, ਮੈਨੂੰ ਉਹ ਵੀ ਪਾ ਕੇ ਇੱਕ ਲੱਖ ਵੀਹ ਹਜ਼ਾਰ ਰੁਪਇਆ ਮੁਆਵਜ਼ਾ ਜਿਹੜਾ ਆ।
ਕਿਸ ਤਰ੍ਹਾਂ ਦੇਖਦੇ ਹੋ ਸਰਕਾਰ ਦੇ ਇਸ ਕੰਮ ਨੂੰ?
ਬਹੁਤ ਵਧੀਆ, ਸ਼ਲਾਘਾਯੋਗ ਆ ਕਿ ਦੀਵਾਲੀ ਤੋਂ ਪਹਿਲਾਂ ਸਾਡਾ ਉਹਨਾਂ ਨੇ ਮੰਨ ਲਓ ਇੰਨਾ ਕੁ ਆਸਰਾ ਕਰ ਦਿੱਤਾ। ਬਹੁਤ ਵਧੀਆ, ਚੰਗਾ ਲੱਗਾ ਮਾਨ ਸਰਕਾਰ।
ਬਹੁਤ ਦੇਖਦੇ ਹਾਂ ਬਹੁਤ ਸਾਰੀਆਂ ਵਿਰੋਧੀ ਪਾਰਟੀਆਂ ਸਰਕਾਰ ਨੂੰ ਬਹੁਤ ਮਾੜਾ ਚੰਗਾ ਬੋਲਦੀਆਂ ਨੇ, ਤੁਹਾਡਾ ਕੀ ਕਹਿਣਾ ਵਾ?
ਚਲੋ ਉਹ ਹਰ ਇੱਕ ਆਪੋ ਆਪਣੀ ਪਾਰਟੀ ਦਾ ਜ਼ੋਰ ਲਾਉਂਦਾ ਵਾ, ਬਾਕੀ ਅਸਲ 'ਚ ਜਿਹੜਾ ਇਹ ਕੰਮ ਹੈ ਸਰਕਾਰ ਮਾਨ ਸਰਕਾਰ ਨੇ ਕੀਤਾ, ਬਹੁਤ ਵਧੀਆ ਕੀਤਾ। ਇਸ ਤੋਂ ਪਹਿਲਾਂ ਕਦੀ ਅਸੀਂ ਸੋ- ਵੇਖਿਆ ਸੋਚਿਆ ਵੀ ਨਹੀਂ ਵੀ ਇੱਦਾਂ ਸਾਨੂੰ ਕਿਤੇ ਮੰਨ ਲਓ ਸਟੇਜ 'ਤੇ ਸਨਮਾਨਿਤ ਕਰਨਗੇ ਜਾਂ ਸਾਡਾ ਕਦੀ ਮੁਆਵਜ਼ਾ ਇੰਨਾ ਹੋਊਗਾ।
ਸਾਡੇ ਨਾਲ ਇੱਕ ਭੈਣ ਵੀ ਮੌਜੂਦ ਨੇ। ਭੈਣ, ਤੁਹਾਡਾ ਕੀ ਨੁਕਸਾਨ ਹੋਇਆ ਸੀ ਤੇ ਕਿੰਨਾ ਮੁਆਵਜ਼ਾ ਆਇਆ?
ਭਾਜੀ, ਇੱਕ ਲੱਖ ਵੀਹ ਹਜ਼ਾਰ ਰੁਪਈਆ ਆਇਆ ਤੇ ਕਮਰਿਆਂ ਕੁਮਰਿਆਂ ਦਾ ਨੁਕਸਾਨ ਹੋਇਆ ਜੀ ਸਾਡਾ, ਤੇ ਕਮਰੇ ਖਰਾਬ ਹੋ ਗਏ ਵਾਹਵਾ, ਕਾਫੀ ਜ਼ਿਆਦਾ ਕੰਧਾਂ ਪਾੜ ਗਈਆਂ।
ਕਿਹੜੇ ਪਿੰਡ ਤੋਂ ਹੋ ਤੁਸੀਂ?
ਸੈਦਪੁਰ ਤੋਂ ਭਾਜੀ।
ਹੁਣ ਤੁਸੀਂ ਦੇਖਦੇ ਹੋ ਕਿ ਤੁਹਾਡਾ ਮਕਾਨ ਢਹਿ ਗਿਆ ਸੀ, ਤੁਹਾਨੂੰ ਮੁਆਵਜ਼ਾ ਆਇਆ, ਸਰਕਾਰ ਦੇ ਕੰਮ ਨੂੰ ਕਿਸ ਤਰ੍ਹਾਂ ਦੇਖਦੇ ਹੋ? ਤੇ ਤੁਹਾਨੂੰ ਦੱਸ ਦਈਏ ਕਿ ਸੀਐਮ ਭਗਵੰਤ ਸਿੰਘ ਮਾਨ ਅਜਨਾਲਾ ਪਹੁੰਚੇ ਹੋਏ ਨੇ। ਤਾਂ ਇਸ ਵੇਲੇ ਤੁਸੀਂ ਇਹ ਕਿਸਾਨ ਵੀਰਾਂ ਦੇ ਹੱਥਾਂ ਦੇ ਵਿੱਚ ਜੋ ਦੇਖ ਰਹੇ ਹੋ, ਸੀਐਮ ਮਾਨ ਸਾਹਿਬ ਦੇ ਵੱਲੋਂ ਜਿਹੜੀ ਸਹਾਇਤਾ ਰਾਸ਼ੀ ਦੀ ਗੱਲ ਕੀਤੀ ਗਈ ਸੀ, ਤਾਂ ਤੁਹਾਨੂੰ ਹੁਣ ਕਿੰਨੀ ਜਿਹੜੀ ਉਹ ਰਾਸ਼ੀ ਮਿਲੀ ਹੈ?
ਇਹ ਅਜੇ ਪਤਾ ਨਹੀਂ, ਇਹ ਡੰਗਰਾਂ ਦੀ ਰਾਸ਼ੀ ਮਿਲੀ, ਸਾਡੇ ਡੰਗਰ ਰੁੜ ਗਏ ਨੇ, ਡੰਗਰਾਂ ਦਾ ਵੀ ਮਿਲਿਆ ਵਾ। ਹੁਣ ਦੇਖਦੇ ਹਾਂ ਜਾ ਕੇ ਕਿੰਨਾ ਵਾ, ਕਢਾਵਾਂਗੇ ਬੈਂਕ ਚੋਂ ਕਢਾਵਾਂਗੇ ਤੇ ਫਿਰ ਪਤਾ ਲੱਗੂਗਾ।
ਕਿੰਨਾ ਨੁਕਸਾਨ ਕਿੰਨਾ ਹੋਇਆ ਸੀ ਤੁਹਾਡਾ?
ਨੁਕਸਾਨ ਸਾਡਾ ਬਹੁਤ ਜ਼ਿਆਦਾ ਜੀ, ਨੁਕਸਾਨ ਸਾਡਾ ਲੱਖਾਂ ਕਰੋੜਾਂ ਦਾ ਆ, ਲੱਖਾਂ ਦਾ ਨੁਕਸਾਨ ਹੈ ਜੀ। ਭਰਪਾਈ ਤੇ ਨਹੀਂ ਭਰਪਾਈ ਤੇ ਨਹੀਂ ਹੋ ਸਕਦੀ, ਪਰ ਚਲੋ ਕੁਛ ਨਾ ਕੁਛ ਤੇ ਹੈ ਆ, ਸਾਰੀ ਭਰਪਾਈ ਤੇ ਨਹੀਂ ਕਰ ਸਕਦੇ।
ਕਿਸ ਤਰ੍ਹਾਂ ਦੇਖਦੇ ਹੋ ਸਰਕਾਰ ਦੇ ਕੰਮ ਨੂੰ? ਅਗਰ ਚਲੋ ਚਲੇ ਤਿਲ ਮਾਤਰ ਹੀ ਸਹੀ ਕੋਈ ਸਹਾਇਤਾ ਤਾਂ।
ਹਾਂਜੀ, ਅਸੀਂ ਦੇਖਦੇ ਹਾਂ ਵੀ ਪਹਿਲੀ ਪਹਿਲਾਂ ਵੀ ਸਾਡੇ ਨੁਕਸਾਨ ਹੁੰਦੇ ਰਹੇ, ਪਰ ਪਹਿਲਾਂ ਸਰਕਾਰਾਂ ਸਾਡੀਆਂ ਨੇ ਕੋਈ ਕੁਛ ਨਹੀਂ ਕੀਤਾ, ਤੇ ਐਰਕਾਂ ਇਹ ਆ ਵੀ ਚਲੋ ਮਾਨ ਸਾਹਿਬ ਦੀ ਸਰਕਾਰ ਜਿਹੜੀ ਆ ਉਹਨੇ ਕੁਛ ਨਾ ਕੁਛ ਸਾਨੂੰ ਦਿੱਤਾ ਆ। ਪਹਿਲੀ ਵਾਰ ਇਹ ਕੰਮ ਹੋਇਆ ਵਾ। ਹਾਂਜੀ।
ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੇ ਲੋਕਾਂ ਨੂੰ ਜਿਹੜੇ ਚੈੱਕ ਵੰਡੇ ਗਏ ਨੇ, ਤਾਂ ਬਹੁਤ ਸਾਰੇ ਲੋਕ ਜਿਨ੍ਹਾਂ ਨਾਲ ਅਸੀਂ ਗੱਲ ਕਰਾਂਗੇ ਕਿਸ ਤਰ੍ਹਾਂ ਦੇ ਨੁਕਸਾਨ ਹੋਏ ਨੇ ਔਰ ਕਿੰਨੀ ਮੁਆਵਜ਼ਾ ਰਾਸ਼ੀ ਜਿਹੜੀ ਉਹਨਾਂ ਤੱਕ ਪਹੁੰਚਦੀ ਹੋ ਚੁੱਕੀ ਹੈ। ਇਸ ਵੇਲੇ ਜੋ ਚੈੱਕ ਦੇ ਰਾਹੀਂ ਸਹਾਇਤਾ ਰਾਸ਼ੀ ਦਿੱਤੀ ਗਈ ਹੈ, ਤਾਂ ਦੋ ਮਾਤਾ ਸਾਡੇ ਨਾਲ ਨੇ, ਇਹਨਾਂ ਦੇ ਕੋਲ ਵੀ ਉਹ ਸਹਾਇਤਾ ਰਾਸ਼ੀ ਜਿਹੜੀ ਆ ਹੁਣ ਕੋਲ ਆ, ਗੱਲ ਕਰਦੇ ਆ ਕਿ ਨੁਕਸਾਨ ਕਿਸ ਤਰ੍ਹਾਂ ਦਾ। ਮਾਤਾ ਜੀ, ਕਾਹਦਾ ਨੁਕਸਾਨ ਹੋਇਆ ਸੀ?
ਬੇਟੇ, ਮੇਰੇ ਕੋਠਿਆਂ ਦਾ, ਮੇਰੇ ਮਕਾਨ ਬਿਲਕੁਲ ਹੀ ਢਹਿ ਗਏ ਸੀ। ਪਿੰਡ ਮੇਰਾ ਜੱਸੜ ਆ ਤੇ ਉਹਨਾਂ ਦਾ ਮੈਨੂੰ ਇਹ ਮੁਆਵਜ਼ਾ ਮਿਲਿਆ। ਮੈਂ ਤਾਂ ਬਹੁਤ ਧੰਨਵਾਦ ਕਰਨੀ ਆ ਭਗਵੰਤ ਬ- ਸਰਕਾਰ ਦਾ, ਬਹੁਤ ਵਧੀਆ ਵੀ ਜਿਨ੍ਹਾਂ ਨੇ ਟਾਈਮ ਨਾਲ ਦੇ ਦਿੱਤੇ ਵੀ ਆਪਣੇ ਘਰ ਬਣਾ ਕੇ ਬਹੋ।
ਇਹ ਤੁਸੀਂ ਬਾਰਡਰ ਬੈਲਟ ਦੇ ਵਿੱਚ ਹੀ ਰਹਿੰਦੇ ਹੋ, ਪਹਿਲਾਂ ਜਦੋਂ ਹੜ੍ਹ ਆਉਂਦੇ ਸੀ ਉਦੋਂ ਵੀ ਕਦੇ ਨੁਕਸਾਨ ਹੋਏ ਸੀ?
ਨਹੀਂ, ਪਹਿਲਾਂ ਨਹੀਂ ਸੀ ਇੰਨਾ ਹੋਇਆ ਜਿੰਨਾ ਵੀ ਐਰਕਾਂ ਹੋ ਗਿਆ ਸੀ।
ਨਹੀਂ, ਪਹਿਲਾਂ ਹੁੰਦੇ ਰਹੇ ਵੈਸੇ?
ਹੁੰਦੇ ਰਹੇ ਆ, ਪਰ ਅਜੇ ਤੱਕ ਇਹੋ ਜਿਹਾ ਕਿਸੇ ਨੇ ਨਹੀਂ ਕੀਤਾ ਵੀ ਇਹਨਾਂ ਨੂੰ ਕੋਈ ਮੁਆਵਜ਼ਾ ਦਿੱਤਾ ਜਾਵੇ, ਕੋਠਿਆਂ ਦਾ ਦਿੱਤਾ ਜਾਵੇ। ਇਸ ਟਾਈਮ ਤੇ ਮੈਂ ਇਕੱਲੀ ਹੈਗੀ ਸਾਂ ਤੇ ਮੈਂ ਬੜੀ ਵੇਂਦੀ ਹਾਂ ਵੀ ਮੈਂ ਕੀ ਕਰਾਂਗੀ। ਬੇਟਾ ਮੇਰਾ ਉਹ ਵੀ ਪੂਰਾ ਹੋ ਗਿਆ ਸੀ, ਪਤੀ ਮੇਰਾ ਉੱਦਾਂ ਪੂਰਾ ਹੋ ਗਿਆ, ਤੇ ਬਹੁਤ ਵੇਹਨੀ ਹਾਂ ਵੀ ਹੁਣ ਮੈਂ ਕੀ ਕਰਾਂਗੀ, ਕਿਸ ਤਰ੍ਹਾਂ ਮੈਂ ਆਪਣਾ ਘਰ ਦਾ ਝੱਟ ਲੰਘਾਊਂ। ਪਰ ਨਹੀਂ, ਬਹੁਤ ਬੜਾ ਵਧੀਆ ਇਹ ਸਰਕਾਰ ਨੇ ਕੀਤਾ ਵਾ ਵੀ ਜਿਹੜੇ ਮੁਆਵਜ਼ੇ ਦੇ ਕੇ ਤੇ ਉਹਨਾਂ ਕਿਹਾ ਵੀ ਆਪਣਾ ਘਰ ਬਣਾਓ।
ਹੁਣ ਤੁਸੀਂ ਦੱਸਿਆ ਕਿ ਪਹਿਲੀਆਂ ਸਰਕਾਰਾਂ ਵੱਲੋਂ ਕਦੇ ਮੁਆਵਜ਼ਾ ਨਹੀਂ ਸੀ ਦਿੱਤਾ ਗਿਆ, ਪਹਿਲੀ ਵਾਰ ਤੁਹਾਨੂੰ ਮਿਲਿਆ, ਕੀ ਕਹਿਣਾ ਚਾਹੋਗੇ ਸਰਕਾਰ ਦੇ ਕੰਮ ਨੂੰ?
ਬਹੁਤ ਧੰਨਵਾਦ ਕਰਨੇ ਇਹਨਾਂ ਦਾ ਵੀ ਜਿਨ੍ਹਾਂ ਨੇ ਇੰਨੀ ਸਾਡੀ ਹੈਲਪ ਕੀਤੀ ਆ।
ਮਾਤਾ ਜੀ, ਤੁਹਾਡਾ ਕਾਹਦਾ ਨੁਕਸਾਨ ਹੋਇਆ ਸੀ?
ਸਾਡੀ ਗਾਈ ਰੁੜ ਗਈ ਸੀ ਤੇ ਝੋਨੇ ਦਾ ਹੋਇਆ ਸੀ। ਹਾਂਜੀ।
ਤੁਸੀਂ ਵੀ ਇੱਧਰਲੇ ਏਰੀਏ 'ਚ, ਤੁਹਾਡਾ ਕਿਹੜਾ ਏਰੀਆ ਕਿਹੜਾ ਜੀ, ਕਿਹੜੇ ਪਿੰਡ ਦੇ ਜੀ?
ਆਇਆ ਹੇਨਪੁਰਾ।
ਤੇ ਪਹਿਲਾਂ ਅਹ, ਜਦੋਂ ਕਦੇ ਨੁਕਸਾਨ ਹੁੰਦਾ ਸੀ, ਪਹਿਲਾਂ ਕਦੇ ਮੁਆਵਜ਼ਾ ਮਿਲਿਆ?
ਨਹੀਂ, ਹਾਂਜੀ, ਨਹੀਂ ਨਹੀਂ ਮਿਲੀਆਂ।
ਉਦੋਂ ਤੇ ਕੋਠੇ ਵੀ ਪਾੜ ਗਏ ਸੀ ਤੇ ਤਦ ਵੀ ਨਹੀਂ ਮਿਲੀਆਂ, ਹੁਣ ਤੇ ਕੋਠੇ 'ਚ ਪੈਸਾ ਛੱਤ ਲਏ।
ਅਜਨਾਲਾ ਹਲਕੇ ਦੇ ਵਿੱਚ ਸੀਐਮ ਭਗਵੰਤ ਸਿੰਘ ਮਾਨ ਪਹੁੰਚੇ ਹੋਏ ਸੀ, ਕਿਉਂਕਿ ਅੰਮ੍ਰਿਤਸਰ ਜ਼ਿਲ੍ਹੇ ਦੇ ਦੋ ਸੌ ਤੋਂ ਵੱਧ ਪਿੰਡ ਜਿਹੜੇ ਨੇ ਉਹ ਹੜ੍ਹਾਂ ਨਾਲ ਪ੍ਰਭਾਵਿਤ ਹੋਏ ਸੀ। ਤਾਂ ਅੱਜ ਇਕੱਲੇ ਅਜਨਾਲਾ ਹਲਕਾ ਦੇ ਜਿਹੜੇ ਬਵੰਜਾ ਪਿੰਡ ਸੀ, ਉਹਨਾਂ ਦੀ ਮੁਆਵਜ਼ਾ ਰਾਸ਼ੀ ਜਿਹੜੀ ਆ ਉਹ ਭੇਂਟ ਕੀਤੀ ਗਈ ਆ। ਜਿਨ੍ਹਾਂ ਲੋਕਾਂ ਦੇ ਹੜ੍ਹਾਂ ਦੇ ਕਾਰਨ ਨੁਕਸਾਨ ਹੋਏ ਸੀ, ਚਾਹੇ ਉਹ ਫਸਲ ਦਾ ਹੋਵੇ, ਘਰਾਂ ਦਾ ਹੋਵੇ ਜਾਂ ਮਾਲ ਡੰਗਰ ਦਾ ਹੋਵੇ, ਉਹ ਚੈੱਕ ਉਹਨਾਂ ਨੂੰ ਦਿੱਤੇ ਗਏ ਨੇ। ਜੋ ਚੈੱਕ ਲੋਕਾਂ ਨੂੰ ਮਿਲੇ ਸੀ, ਕੁਝ ਲੋਕਾਂ ਦੇ ਨਾਲ ਅਸੀਂ ਗੱਲਬਾਤ ਵੀ ਕੀਤੀ ਸੀ। ਲੋਕਾਂ ਨੇ ਸਰਕਾਰ ਦਾ ਧੰਨਵਾਦ ਕੀਤਾ ਔਰ ਨਾਲ ਹੀ ਇਹ ਸ਼ਲਾਘਾ ਕੀਤੀ ਹੈ ਕਿ ਇਸ ਤੋਂ ਪਹਿਲਾਂ ਕਦੇ ਕਿਸੇ ਵੀ ਸਰਕਾਰ ਦੇ ਵੱਲੋਂ ਅੱਜ ਤੱਕ ਕੋਈ ਮੁਆਵਜ਼ਾ ਜਿਹੜਾ ਉਹ ਨਹੀਂ ਦਿੱਤਾ ਗਿਆ। ਤਾਂ ਭਗਵੰਤ ਮਾਨ ਸਰਕਾਰ ਦੇ ਵੱਲੋਂ ਜਿਹੜੀ ਇਹ ਪਹਿਲ ਕੀਤੀ ਗਈ ਆ, ਅਸੀਂ ਉਹਦੇ ਲਈ ਸ਼ੁਕਰਗੁਜ਼ਾਰ ਹਾਂ। ਤਾਂ ਭਗਵੰਤ ਸਿੰਘ ਮਾਨ ਇੱਥੋਂ ਹੁਣ ਜਾ ਚੁੱਕੇ ਨੇ ਔਰ ਨਾਲ ਹੀ ਇਹ ਐਲਾਨ ਵੀ ਕਰਕੇ ਗਏ ਨੇ ਕਿ ਬਾਕੀ ਜਿਹੜੇ ਪੰਜਾਬ ਦੇ ਉੱਨੀ ਜ਼ਿਲ੍ਹੇ ਨੇ, ਉੱਥੇ ਲਗਾਤਾਰ ਜਿਹੜੇ ਕੈਬਨਿਟ ਮਿਨਿਸਟਰ ਨੇ ਜਾਂ ਐਮਐਲਏ ਨੇ ਆਪਣੇ ਆਪਣੇ ਹਲਕਿਆਂ ਦੇ ਵਿੱਚ ਜਾ ਕੇ ਲੋਕਾਂ ਨੂੰ ਜਿਹੜੇ ਮੁਆਵਜ਼ਾ ਰਾਸ਼ੀਆਂ ਨੇ ਉਹ ਭੇਂਟ ਕਰਨਗੇ ਔਰ ਬਹੁਤ ਜਲਦ ਜਿਹੜੇ ਲੋਕਾਂ ਦੇ ਨੁਕਸਾਨ ਉਹਨਾਂ ਦੀ ਭਰਪਾਈ ਜਿਹੜੀ ਆ ਉਹ ਕਰ ਦਿੱਤੀ ਜਾਊਗੀ। ਦੇਖਦੇ ਰਹੋ NTV Punjab Himachal Haryana. ਕੈਮਰਾਮੈਨ ਵਜਿੰਦਰ ਦੇ ਨਾਲ ਕਸ਼ਮੀਰ ਸਿੰਘ ਗਿੱਲ।